ਕਲ ਜੀ ਦੇ 2 ਮਿੰਟ ਵਾਸਤੇ ਜੀ ਦੇਖੋ ਬੇਨਤੀ ਹੈ ਇਸ ਤਰ੍ਹਾਂ ਅਸੀਂ ਸੱਤੀ ਸਾਹਿਬ ਨਾਲ ਅੰਦਰ ਮੁਲਾਕਾਤ ਕੀਤੀ ਹੈ ਪ੍ਰਧਾਨ ਜੀ ਇੱਥੇ ਨਹੀਂ ਨਹੀਂ ਆਊਟ ਆਫ ਸਟੇਸ਼ਨ ਨੇ ਅਸੀਂ ਐਜ਼ ਨਿਵਾਣੇ ਪੰਜਾਬੀ ਤੇ ਨਿਵਾਣੇ ਸਿੱਖ ਜਿਹੜੇ ਅਸੀਂ ਅੱਥੀ ਆਏ ਹਾਂ ਬਹੁਤ ਦਿਨਾਂ ਦਾ ਸਾਨੂੰ ਇਸ ਗੱਲ ਦੀ ਬਹੁਤ ਤਕਲੀਫ ਸੀ ਸਾਡੇ ਮਨ ਨੂੰ ਤੇ ਦਿਲ ਨੂੰ ਇਹ ਹੋਲੀਐਸਟ ਆਫ ਦੀ ਹੋਲੀ ਸ਼ਰਾਈਨ ਜਿਹੜਾ ਜਿੱਥੋਂ ਹਮੇਸ਼ਾ ਸਾਂਝੀ ਵਾਰਤਾ ਦਾ ਮੈਸੇਜ ਗਿਆ ਹੈ ਮਾਨਸ ਕੀ ਜਾਤ ਸਭੇ ਕੀ ਪਛਾਨੋ ਹਿਮੇਸ਼ਾ ਦਰਬਾਰ ਸਾਹਿਬ ਜਿਹੜਾ ਉਹ ਇੱਕ ਧਰਮ ਨਾਲ ਨਹੀਂ ਸਾਰੇ ਧਰਮਾਂ ਦੇ ਸਾਂਝੀ ਵਾਰਤਾ ਦਾ ਇਹ ਸਥਾਨ ਹੈ ਜਿੱਥੇ ਲੱਖਾਂ ਕਰੋੜਾ ਬੰਦੇ ਇੰਟਰਨੈਸ਼ਨਲੀ ਵੀ ਨੈਸ਼ਨਲੀ ਵੀ ਹਰ ਸੂਬੇ ਤੋਂ ਤੇ ਦਰਸ਼ਨ ਕਰਉਂ ਆਉਂਦੇ ਨੇ ਸਾਨੂੰ ਇਸ ਗੱਲ ਦਾ ਬਹੁਤ ਪਾਰੀ ਅਫਸੋਸ ਹੈ ਕਿ ਪਿਛਲੇ ਦਿਨੀ ਅਸੈਂਬਲੀ ਸੈਸ਼ਨ ਚੱਲਦਾ ਰਿਹਾ ਅਸੈਂਬਲੀ ਸੈਸ਼ਨ ਚੱਲਦੇ ਹੋਏ ਦਰਬਾਰ ਸਾਹਿਬ ਦੇ ਵਿੱਚ ਈਮੇਲ ਜਾਂਦੀਆਂ ਰਹੀਆਂ ਜਿਨ੍ਹਾਂ ਨੇ ਇੱਕ ਵੱਡਾ ਸਕਿਉਰਿਟੀ ਦਾ ਥ्रेट ਦਰਬਾਰ ਸਾਹਿਬ ਨੂੰ ਦੇਵੇ ਚੰਦਾ ਰਿਹਾ ਸਾਨੂੰ ਇਸ ਗੱਲ ਦਾ ਅਫਸੋਸ ਹੈ ਕਿ ਇੱਕ ਵਾਰ ਇੱਕ ਪਾਸੇ ਬੇਅਦਬੀਆਂ ਤੇ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਹੈ ਬੇਅਦਬੀਆਂ ਤੇ ਚਰਚਾ ਹੋ ਰਹੀ ਹੋਏ ਚੀ ਮੁਨਿਸਟਰ ਸਾਹਿਬ ਨੇ ਇੱਕ ਵਾਰ ਵੀ ਸਮੁੱਚੇ ਹਾਊਸ ਨੂੰ ਤੇ ਆਪੋਜੀਸ਼ਨ ਨੂੰ ਕੌਨਫੀਡੈਂਸਿਅਲ ਲਿਆ ਕਿ ਇਸ ਕਿਸਮ ਦੀਆਂ ਈਮੇਲਾਂ ਜਿਹੜੀਆਂ ਨੇ ਦਰਬਾਰ ਸਾਹਿਬ ਦੀ ਸਿਕਿਉਰਿਟੀ ਵਾਸਤੇ ਅਸੀਂ ਰੀਸੀਵ ਕਰ ਰਹੇ ਸੈਸ਼ਨ ਖਤਮ ਹੋਣ ਤੋਂ ਬਾਅਦ ਸਾਨੂੰ ਨਜ਼ਰ ਆਉਂਦਾ ਤੇ ਮੈਂ ਅੱਜ ਵੀ ਅਪੀਲ ਕਰੂੰਗਾ ਮਾਨ ਸਾਹਿਬ ਨੂੰ ਭਗਵੰਤ ਮਾਨ ਜੀ ਸਾਰਿਆਂ ਨੂੰ ਜ਼ਰੂਰੀ ਹੈ ਤੁਹਾਡਾ ਇਥੇ ਆਣਾ ਮੇਰੀ ਬੇਨਤੀ ਹੋਏਗੀ ਗਵਰਨਰ ਪੰਜਾਬ ਨੂੰ ਦਰਬਾਰ ਸਾਹਿਬ ਦੀ ਜਿਹੜੀ ਸਿਕਿਉਰਿਟੀ ਨੂੰ ਮੱਦੇਨਜ਼ਰ ਰੱਖਦੇ ਹੋਏ 올 ਪਾਰਟੀ ਮੀਟਿੰਗ ਇਮੀਡੀਏਟਲੀ ਭਗਵੰਤ ਮਾਨ ਜੀ ਸ੍ਰੀ ਅਮਰਸਰ ਸਾਹਿਬ ਕਿਸੇ ਸਾਂਝੀ ਜਗ੍ਹਾ ਤੇ ਬੁਲਾਉਣ ਸਾਰੀਆਂ ਪਾਰਟੀਆਂ ਇੱਥੇ ਸ਼ਮੂਲੀਅਤ ਕਰਨ ਸਾਰੇ ਐਮ ਐਲ ਏ ਸਾਰੇ ਮੈਂਬਰਸ ਆਫ ਪਾਰਲੀਮੈਂਟ ਪੰਜਾਬ ਦੇ ਇੱਥੇ ਬੁਲਾਏ ਜਾਣ ਤੇ ਸਾਨੂੰ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਇਹ ਦੱਸਣ ਕਿ ਗਵਰਨਮੈਂਟ ਆਫ ਪੰਜਾਬ ਕਿੰਨਾ ਕੁ ਸੰਜੀਦਾ ਤੇ ਕਿਸ ਕਿਸਮ ਦਾ ਕਦਮ ਉਠਾਣਾ ਚਾਹਦੀ ਇਥੋਂ ਦੇ ਸਕਿਉਰਟੀ ਦੇ ਪੈਰਾਮੀਟਰਸ ਦੇ ਕਰ ਜਿਹੜਾ ਪੈਰਾਫਰਨਿਲੀਆ ਸਿਕਿਉਰ ਕਰਨ ਵਾਸਤੇ ਦਰਬਾਰ ਸਾਹਿਬ ਨੂੰ ਚਾਹੀਦਾ ਉਹਦਾ ਸੂਬੇ ਦੀ ਸਰਕਾਰ ਖੜੀ ਹੈ ਕੀ ਇਹਦਾ ਪ੍ਰਬੰਧ ਕਰ ਰਹੀ ਹੈ ਸੋ ਇਸ ਇਸ਼ੂ ਤੇ ਅਸੀਂ ਚਾਹਾਂਗੇ ਓਨਲੀ ਫਾਰ ਸਕਿਉਰਟੀ ਪਰਪਸਸਸ ਇਥੇ ਮੀਟਿੰਗ ਇਮੀਡੀਏਟਲੀ 올 ਪਾਰਟੀ ਮੀਟਿੰਗ ਬੁਲਾਈ ਜਾਏ ਤੇ ਭਗਵੰਤ ਜੀ ਇਥੇ ਕਲੈਰਿਟੀ ਦੇ ਮੈਨੂੰ ਅਫਸੋਸ ਹੈ ਕਿ ਭਗਵੰਤ ਮਾਨ ਜੀ ਨੂੰ ਅਜੇ ਤੱਕ ਇੱਥੇ ਪਹੁੰਚਣਾ ਚਾਹੀਦਾ। ਭਾਈ ਵਸੇ ਇੱਕ ਪਾਸੇ ਪੁਲਿਸ ਸਪੈਸ਼ਲ ਪ्रेस कॉन्फ्रेंस ਕਰਕੇ ਇਹ ਦਾਅਵਾ ਕਰਦੇ ਆ ਕਿ ਇੱਕ ਦੋਸ਼ੀ ਸੀ ਘਰਾਸੇ ਚ ਲੈ ਲੈ ਪੁੱਛ ਕੇ ਲਈ। ਉਹ ਜੇ ਬਸੇ ਦੁਆਰਾ ਮੇਲ ਆ ਜਾਂਦੀ ਅੱਜ। ਅੱਜ ਫੇਰ ਆਈ। ਸੋ ਇਹੀ ਗੱਲ ਹੈ ਜੋ ਮੈਨੂੰ ਅੰਦਰੋਂ ਸੰਕੀ ਸਾਹਿਬ ਨੇ ਵੀ ਦੱਸਿਆ। ਇੱਕ ਪਾਸੇ ਕਿਸੇ ਆਦਮੀ ਦਾ ਪਤਾ ਲੱਗਦਾ ਹੈ ਕਿ ਡਿਟੇਨ ਹੋ ਰਿਹਾ ਹੈ। ਸਾਊਥ ਇੰਡੀਆ ਨੇ ਕੋਈ ਆਦਮੀ ਡਿਟੇਨ ਨੂੰ ਦੇ ਤੇ ਉਸ ਦੇ ਇਨਸਪਾਈਟ ਆਫ दैट। ਦੋ ਬੀਲਜ਼ ਹੋ ਰਾਗੇ। ਸੋ ਦੈਟ ਮੀਨਸ ਇਹਦੇ ਵਿੱਚ ਕੋਈ ਕੀ ਇੰਟਰਨੈਸ਼ਨਲ ਕੋ ਸਾਜ਼ਿਸ਼ ਹੋ ਰਹੀ ਹੈ ਜਾਂ ਕੁਝ ਏਜੰਸੀਆਂ ਬਾਹਰ ਲੀਆਂ ਕੰਮ ਕਰ ਰਹੀਆਂ ਕਿ ਇਥੋਂ ਦੀਆਂ ਕਰ ਰਹੀਆਂ ਇਹ ਸਾਰੀ ਦਾ ਪਰਦਾ ਫਾਸ਼ ਕਰਨ ਵਾਸਤੇ ਇਮੀਡੀਏਟਲੀ 올 ਪਾਰਟੀ ਮੀਟਿੰਗ ਬੁਲਾਉਣ ਦੀ ਲੋੜ ਹੈ ਤੇ ਮੈਂ ਭਗਵੰਤ ਸਿੰਘ ਜੀ ਨੂੰ ਇਹ ਵੀ ਕਹੂੰਗਾ ਹੈਲੀਕਾਪਟਰ ਤੁਹਾਡੇ ਕੋਲ ਹੈ 35 40 ਮਿੰਟ ਦਾ ਸਾਰਾ ਰਸਤਾ ਹੈ ਕਿ ਇੱਥੇ ਪਹੁੰਚੋ ਤੁਸੀਂ ਹੋਮ ਮਿਨਿਸਟਰ ਵੀ ਹੋ ਇਹਦੀ ਸੰਜੀਦਗੀ ਵਾਸਤੇ ਇਸ ਗੱਲ ਨੂੰ ਇੰਟਰਨੈਸ਼ਨਲੀ ਮੈਸੇਜ ਦੇਣ ਵਾਸਤੇ ਸਾਰੇ ਨੂੰ ਇਕੱਠੇ ਹੁੰਦੀ ਲੋੜ ਹੈ ਸਰਕਾਰ ਤੋਂ ਕਰੋਗੇ ਮੰਗ ਜੀ ਇਹਦੀ ਜਾਂਚ ਕਰਵਾਉਣ ਦੀ ਮੇਰੀ ਬੇਨਤੀ ਹੈ ਪਹਿਲੇ ਚੀਫ ਮਿੰਿਸਟਰ ਸਾਹਿਬ ਆਪਾਂ ਚੀਫ ਮਿੰਿਸਟਰ ਸਾਹਿਬ ਜੇ ਤੇ ਨਾ ਵੀ ਗੱਲ ਕਰਨਾ ਚਾਹਤੇ ਕਰਨ ਅਸੀਂ ਇੱਥੇ ਪੰਜਾਬੀ ਚਿੰਤਿਤ ਆ ਇੱਥੇ ਇੰਟਰਨੈਸ਼ਨਲ ਟੂਰਿਸਟ ਵੀ ਆਂਦੇ ਆ ਤੇ ਨੈਸ਼ਨਲ ਟੂਰਿਸਟ ਵੀ ਆਂਦੇ ਆ ਇੱਥੇ ਮੱਥਾ ਟੇਕਣ ਵਾਲੇ ਵੀ ਆਂਦੇ ਨੇ ਗੁਰੂ ਨਾਨਕ ਲਾਰਕ ਲੇਵਾ ਵੀ ਆਂਦੇ ਨੇ ਕੋਈ ਇਸ ਕਿਸਮ ਦੀ ਸਾਜ਼ਿਸ਼ ਤੇ ਨਹੀਂ ਕਿ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਲੱਖਾਂ ਕਰੋੜ ਕਰੋੜਾ ਇੱਥੇ ਮੱਥਾ ਟੇਕਣ ਵਾਸਤੇ ਲੋਕ ਆਂਦੇ ਲਿਖੀ ਉਹਨਾਂ ਨੂੰ ਕੋਈ ਗਾਂਤ ਬਕਾਂ ਦੀ ਕੋਈ ਇਸ ਕਿਸਮ ਦੀ ਸਾਜ਼ਿਸ਼ ਤੇ ਨਹੀਂ ਬਾਜਾ ਸਾਹਿਬ ਕਿ ਇਹਦੇ ਵਾਸਤੇ ਮੈਂ ਸਮਝ ਲੈ ਕੇ ਇੰਟੈਲੀਜੈਂਸ ਫਿਲਡਰ ਮੰਨਦੇ ਹੋ 5 ਦਿਨਾਂ ਚ ਹਲੇ ਤੱਕ ਕੰਪਲੀਟ ਟ੍ਰੇਸ ਨਹੀਂ ਹੋ ਪਾਇਆ ਦੇਖੋ ਮੈਂ ਜ਼ਿਆਦਾ ਇਸ ਤੋਂ ਵੱਧ ਗੱਲ ਕਹਿਣਾ ਨਹੀਂ ਚਾਹੁੰਦਾ ਮੈਂ ਮੈਂ ਸਮਝਦਾ ਸਾਰ ਨੂੰ ਵੱਡੀ ਗੱਲ ਹੋਏਗੀ ਕਿ ਇੱਥੇ ਮਾਨਸਾ ਪਹੁੰਚਣ ਮੀਟਿੰਗ ਕਰਨ ਹਰ ਐਸਪੈਕਟ ਦੇ ਸੰਕੇ ਦਰਬਾਰ ਸਾਹਿਬ ਦੀ ਸਿਕਿਉਰਟੀ ਨੂੰ ਆਂਦੇ ਟਾਈਮ ਤੇ ਅਸੀਂ ਕਿਸਤਾ ਸਿਕਿਉਰ ਕਰਾਂਗੇ ਤੇ ਇਹ ਜਿਹੜੀ ਸਾਜ਼ਿਸ਼ ਸਾਜ਼ਿਸ਼ ਦੇ ਵਿੱਚੇ ਉਹ ਲੋਕ ਨੇ ਉਹਦੇ ਵਾਸਤੇ ਜਿਹੜੀ ਮضی ਬਦਲ ਲੈਣਾ ਚਾਹਣਗੇ ਲੈਣ ਪਰ ਸਿਰਫ ਸਬੰਧوں ਦੀ ਸਿਕਿਉਰਿਟੀ ਨੂੰ ਅਪਗ੍ਰੇਡ ਕਰਨ ਦੀ ਲੋੜ ਹੈ ਕਿਉਂਕਿ ਹੁਣ ਕਾਫੀ ਸਮਾਂ ਹੋ ਗਿਆ ਪਹਿਲੇ ਸਿਰਫ ਐਨਸੀ ਹੀ ਹੁੰਦੀ 100% 100% ਵੀ ਇਹ ਤੇ ਸਿਕਿਉਰਿਟੀ ਨੂੰ ਕਿਉਂਕਿ ਲਖਾਪੁਰ ਵੀ 50 ਇਥੇ ਆ ਕੇ ਯਾਤਰੀ ਆਂਦੇ ਨੇ ਮੱਥਾ ਟੇਕਦੇ ਨੇ ਜਿੱਥੇ 5-4 ਲੱਖ ਲੋਕ ਰੋਜ਼ ਆਂਦੇ ਨੇ ਉਹਨੂੰ ਤੇ ਬਹੁਤ ਸੁਚੱਜੇ ਢੰਗ ਦੇ ਨਾਲ ਉਸ ਨੂੰ ਸਿਕਿਉਰ ਕਰਦੇ ਕਿਉਂ ਤੁਹਾਡੇ ਸਾਥੀ ਅਰਣੇ ਵੀ ਕਹਿੰਿਆ ਸੀ ਕਿ ਸੀਐਸਪੀ ਕੀਦਾ ਫੇਂਦੀ ਸਮਝਦੇ ਹੋ